ਬਾਲੀਵੁੱਡ ਐਕਟਰ ਗੋਵਿੰਦਾ ਜੀ ਦੇ ਨਾਲ ਅਚਾਨਕ ਵਾਪਰਿਆ ਹਾਦਸਾ। ਸੂਤਰਾਂ ਦੇ ਮੁਤਾਬਕ ਖਬਰ ਮਿਲੀ ਹੈ ਕਿ ਅਦਾਕਾਰਾ ਗੋਵਿੰਦਾ ਅਚਾਨਕ ਗੋਲੀ ਚੱਲਣ ਕਾਰਨ ਹੋਏ ਜ਼ਖਮੀ। ਗੋਵਿੰਦਾ ਕੋਲ ਲਾਇਸੈਂਸੀ ਰਿਵਾਲਵਰ ਹੈ। ਗੋਵਿੰਦਾ ਸਵੇਰੇ ਕਿਤੇ ਜਾਣ ਲਈ ਤਿਆਰ ਹੋ ਰਹੇ ਸਨ, ਉਦੋਂ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣਾ ਰਿਵਾਲਵਰ ਸਾਫ਼ ਕਰ ਰਿਹਾ ਸੀ ਜਦੋਂ ਇਹ ਗਲਤ ਫਾਇਰ ਹੋਇਆ। ਇਸ ਵਕਤ ਅਦਾਕਾਰ ਹਸਪਤਾਲ ਦੇ ਵਿੱਚ ਭਰਤੀ ਹਨ। ਗੋਵਿੰਦਾ ਦੀ ਲੱਤ 'ਚ ਗੋਲੀ ਲੱਗੀ ਹੈ। ਉੱਥੇ ਹੀ ਆਡੀਅੰਸ ਦਾ ਕਹਿਣਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ, ਅਸੀਂ ਕਿਵੇਂ ਮੰਨ ਲਈਏ? ਅਕਸਰ ਕਦੇ ਵੀ ਹਮੇਸ਼ਾ ਬੰਦਾ ਜਦੋਂ ਵੀ ਪਿਸਤੌਲ ਨੂੰ ਸਾਫ਼ ਕਰਦਾ ਹੈ ਤਾਂ ਉਹ ਲੋਡ ਨਹੀਂ ਕਰਦਾ। ਫਿਰ ਇਹ ਐਡੇ ਵੱਡੇ ਅਦਾਕਾਰ ਸਨ, ਇਹ ਕਿਵੇਂ ਧੋਖਾ ਖਾ ਗਏ? ਚਲੋ, ਜੋ ਪ੍ਰਮਾਤਮਾ ਨੂੰ ਮਨਜ਼ੂਰ। ਦੋਸਤੋ, ਤੁਸੀਂ ਅਰਦਾਸ ਕਰਿਓ ਕਿ ਗੋਵਿੰਦਾ ਭਾਜੀ ਜਲਦ ਤੋਂ ਜਲਦ ਠੀਕ ਹੋਣ, ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਵਸਣ। ਅੱਜ ਸਵੇਰੇ ਪੰਜ ਵਜੇ ਦੀ ਖਬਰ ਦੱਸੀ ਜਾ ਰਹੀ ਹੈ। ਵਾਹਿਗੁਰੂ ਜੀ ਮਿਹਰ ਕਰਿਓ ਜੇ ਗੋਬਿੰਦਾ ਭਾਜੀ ਤੇ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।